ਤਰਨਤਾਰਨ ਜ਼ਿਮਨੀ ਚੋਣ ਦਾ ਪਿੜ ਪੂਰੀ ਤਰ੍ਹਾਂ ਭਖ ਗਿਆ, ਪਰ ਇਸ ਵਾਰ ਚੋਣ ਪ੍ਰਚਾਰ ਦੇ ਵਿੱਚ ਰੰਗ ਬਦਲਿਆ ਨਜ਼ਰ ਆਉਣ ਲੱਗਾ। ਲੋਕ ਸਭਾ ਚੋਣਾਂ ਸਮੇਂ ਜਦੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਚੋਣ ਹੋ ਰਹੀ ਸੀ, ਤਾਂ ਉਸ ਸਮੇਂ ਅੰਮ੍ਰਿਤਪਾਲ ਉਮੀਦਵਾਰ ਸਨ, ਉਹਨਾਂ ਦੇ ਪਰਿਵਾਰਕ ਜੀ ਉਹਦੇ ਲਈ ਪ੍ਰਚਾਰ ਕਰ ਰਹੇ ਸਨ। ਉਹਦੇ ਵਿੱਚ ਹੀ ਤਰਨਤਾਰਨ ਵਿਧਾਨ ਸਭਾ ਹਲਕਾ ਵੀ ਆਉਂਦਾ, ਤੇ ਇਸ ਲਈ ਇਹ ਸਮੁੱਚੇ ਨੌ ਵਿਧਾਨ ਸਭਾ ਹਲਕੇ ਜਿਹੜੇ ਖਡੂਰ ਸਾਹਿਬ ਦੇ ਲੋਕ ਸਭਾ ਹਲਕੇ ਚ ਆਉਂਦੇ ਨੇ, ਉਹਨਾਂ ਚ ਤਰਨਤਾਰਨ ਸਣੇ ਅੰਮ੍ਰਿਤਪਾਲ ਦੀ ਧਿਰ ਪੰਥਕ ਮੁੱਦੇ ਤੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ, ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਮਨੁੱਖੀ ਅਧਿਕਾਰਾਂ ਦੇ ਮਾਮਲਿਆਂ ਦੇ ਵਿੱਚ ਵਧੀਕੀਆਂ ਦੇ ਪਹਿਲੂ ਤੇ ਚੋਣ ਲੜ ਰਹੇ ਸੀ। ਕੀ ਅਕਾਲੀ ਦਲ, ਕੀ ਕਾਂਗਰਸ ਤੇ ਕੀ ਆਮ ਆਦਮੀ ਪਾਰਟੀ, ਉਹਨਾਂ ਨੇ ਵੱਖਰੇ ਏਜੰਡਿਆਂ ਤੇ ਚੋਣ ਲੜੀ ਸੀ। ਖਾਸ ਕਰਕੇ ਸੱਤਾਧਾਰੀ ਧਿਰ ਤਾਂ ਭ੍ਰਸ਼ਟਾਚਾਰ ਨੂੰ, ਆਪਣੇ ਕੰਮਾਂ ਨੂੰ ਗਿਣਾਉਣ ਦੇ ਲਈ ਕਾਹਲੀ ਸੀ, ਤੇ ਸੁਖਬੀਰ ਸਿੰਘ ਬਾਦਲ ਹੋਰੀ ਵੀ ਆਪਣੀ ਪਾਰਟੀ ਦੇ ਪਿਛਲੇ ਕੰਮਾਂ ਦੇ ਹਵਾਲੇ ਨਾਲ ਵੋਟਾਂ ਮੰਗਦੇ ਰਹੇ ਨੇ। ਪਰ ਇਸ ਵਾਰ ਜਿੱਦਾਂ ਹੀ ਮਤਲਬ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਪੰਥਕ ਤੌਰ ਤੇ, ਸਾਂਝੇ ਤੌਰ ਤੇ ਬਾਦਲ ਦਲ ਤੋਂ ਬਿਨਾਂ ਬਾਕੀ ਦਲਾਂ ਨੇ ਉਮੀਦਵਾਰ ਐਲਾਨਿਆ, ਤਾਂ ਇੰਜ ਲੱਗਿਆ ਕਿ ਜਿਵੇਂ ਚੋਣ ਪੰਥਕ ਮੁੱਦੇ ਤੇ ਕੇਂਦਰਿਤ ਹੁੰਦੀ ਜਾ ਰਹੀ ਆ।